ਇਹ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਹੋਈ ਪਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਇਹ ਆਪਣੇ ਫਰਵਰੀ ਲਾਸਟ ਹਫਤੇ ਸ਼ੁਰੂ ਹੋ ਗਈ ਹੈ ਤੇ ਮਾਰਚ ਦੇ ਵਿੱਚ ਇਹ ਮਤਲਬ ਕਿ ਕਾਫੀ ਮਤਲਬ ਲੋਕਾਂ ਦੇ ਵਿੱਚ ਇਸ ਚੀਜ਼ ਦੀ ਅਵੇਅਰਨੈਸ ਹੋਈ ਹੈ। ਤੇ ਜਿੱਦਾਂ ਆਪਾਂ ਦੇਖਿਆ ਕਿ ਜਦੋਂ ਦਾ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਚੱਲਿਆ ਆ ਤੇ ਜਦੋਂ ਰਾਹੀ ਨਸ਼ੇ ਦੀ ਸਪਲਾਈ ਘਟੀ ਹੈ, ਉਸ ਟਾਈਮ ਤੋਂ ਹੀ ਸਾਡੇ ਡੀ ਐਡਿਕਸ਼ਨ ਸੈਂਟਰ ਪਠਾਨਕੋਟ ਦੇ ਵਿੱਚ ਪਹਿਲਾਂ ਨਾਲੋਂ ਮਰੀਜ਼ ਕਾਫੀ ਵਧੇ ਨੇ। ਲਗਭਗ ਪੰਜਾਹ ਪਰਸੈਂਟ ਤੋਂ ਜ਼ਿਆਦਾ ਹੀ ਮਰੀਜ਼ ਜਿਹੜੇ ਸਾਡੇ ਕੋਲ ਜਿਹੜੇ ਆ, ਉਹ ਆਈ ਪੀ ਡੀ ਵਿੱਚ ਜਿਹੜੇ ਆਪਾਂ ਦਾਖਲ ਕਰਦੇ ਹਾਂ, ਉਹ ਸਾਡੇ ਕੋਲ ਵੱਧ ਗਏ ਆ।
ਇਸ ਤੋਂ ਇਲਾਵਾ ਜਿਹੜੇ ਕੁਝ ਮਰੀਜ਼ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਕਿ ਤੁਹਾਡੇ ਕੋਲ ਦਵਾਈ ਲੈ ਕੇ ਦਾਖਲ ਹੋਣ ਦੀ ਬਜਾਏ ਘਰ ਟ੍ਰੀਟਮੈਂਟ ਕਰਾਉਂਦੇ ਹੋਣ?
ਹਾਂਜੀ ਹਾਂਜੀ, ਕਈ ਪੇਸ਼ੈਂਟ ਹੈਗੇ, ਜਿਵੇਂ ਓਟ ਸੈਂਟਰ ਜਿਹੜਾ ਸਾਡਾ ਹੈਗਾ ਆ, ਜਿੱਥੇ ਆਪਾਂ ਪੇਸ਼ੈਂਟ ਨੂੰ ਦਵਾਈ ਦੇ ਕੇ ਘਰ ਭੇਜ ਦਿੰਦੇ ਹਾਂ, ਉਹਦੇ ਵਿੱਚ ਵੀ ਜਿਵੇਂ ਪਹਿਲਾਂ ਆਪਾਂ ਦੇਖਦੇ ਹੁੰਦੇ ਕਿ ਸਾਡੇ ਕੋਲ ਮਹੀਨੇ ਦੀਆਂ ਤਿੰਨ, ਚਾਰ, ਪੰਜ, ਵੱਧ ਤੋਂ ਵੱਧ ਪੰਜ ਹੀ ਰਜਿਸਟ੍ਰੇਸ਼ਨਾਂ ਹੁੰਦੀਆਂ ਸੀ, ਪਰ ਜਦੋਂ ਤੋਂ ਇਹ ਮੁਹਿੰਮ ਚੱਲੀ ਹੈ, ਸਾਡੇ ਕੋਲ ਦਸ ਤੋਂ ਬਾਰਾਂ ਦੇ ਅਰਾਊਂਡ ਹਰ ਮਹੀਨੇ ਜਿਹੜੇ ਪੇਸ਼ੈਂਟ ਨਵੇਂ ਰਜਿਸਟਰਡ ਹੋ ਰਹੇ ਆ।
ਪ੍ਰੀਕਾਸ਼ਨਸ ਕੀ ਦਿੱਤੇ ਜਾ ਰਹੇ ਨੇ ਉਹਨਾਂ ਨੂੰ ਉੱਥੇ?
ਉਹਨਾਂ ਨੂੰ ਆਪਾਂ ਸਾਰਾ ਜਿੱਦਾਂ ਹੀ ਪਹਿਲਾਂ ਪੇਸ਼ੈਂਟ ਆਉਂਦਾ ਆ, ਆਪਾਂ ਉਹਦੇ ਅਸੈਸਮੈਂਟ ਵਗੈਰਾ ਕਰਦੇ ਹਾਂ ਕਿ ਕਦੋਂ ਤੋਂ ਨਸ਼ਾ ਲੈ ਰਿਹਾ, ਕਿੰਨੀ ਮਾਤਰਾ 'ਚ ਲੈ ਰਿਹਾ। ਫਿਰ ਉਹਦੇ ਟੈਸਟ ਵਗੈਰਾ ਹੁੰਦੇ ਆ ਖੂਨ ਦੇ, ਪਿਸ਼ਾਬ ਦੇ, ਅਤੇ ਜੇ ਕੋਈ ਇਨਫੈਕਸ਼ਨ ਵਗੈਰਾ ਹੋਏ ਜਾਂ ਜਿਸ ਮਾਤਰਾ 'ਚ ਵੀ ਉਹਦਾ ਰਿਪੋਰਟਾਂ ਜਿਸ ਹਿਸਾਬ ਨਾਲ ਵੀ ਆਉਂਦੀਆਂ, ਉਸ ਹਿਸਾਬ ਦੇ ਨਾਲ ਫਿਰ ਆਪਾਂ ਉਹਨਾਂ ਦੀ ਜਿਹੜੀ ਹੈ ਡੋਜ਼ ਸੈੱਟ ਕਰਕੇ ਉਹਨਾਂ ਨੂੰ ਘਰੇ ਭੇਜਦੇ ਹਾਂ। ਅਤੇ ਡੋਜ਼ ਕਿਵੇਂ ਲੈਣੀ ਹੈ, ਕਿੰਨੇ ਟਾਈਮ ਲੈਣੀ ਹੈ, ਉਹ ਸਾਰਾ ਆਪਾਂ ਮਰੀਜ਼ਾਂ ਨੂੰ ਸਾਰਾ ਸਮਝਾ ਕੇ ਸ਼ੁਰੂ 'ਚ ਇੱਕ ਦੋ ਦਿਨ ਤਾਂ ਅਸੀਂ ਆਪਣੇ ਸਾਹਮਣੇ ਉਹਨਾਂ ਨੂੰ ਖਵਾ ਕੇ, ਬਿਠਾ ਕੇ ਖਵਾ ਕੇ ਦੇਖਦੇ ਹਾਂ ਡੋਜ਼ ਦਾ ਕਿੱਦਾਂ ਇਫੈਕਟ ਆਇਆ, ਅਤੇ ਫਿਰ ਉਸ ਤੋਂ ਬਾਅਦ ਉਹਨੂੰ ਆਪਾਂ ਟ੍ਰੇਨਿੰਗ ਘਰੇ ਹੀ ਲਿਜਾਣ ਲਿਜਾਣ ਨੂੰ ਕਹਿ ਦਿੰਦੇ ਹਾਂ ਅਤੇ ਕਿੱਦਾਂ ਲੈਣੀ ਉਹਦੀ ਉਹਨੂੰ ਟ੍ਰੇਨਿੰਗ ਦੇ ਦਿੱਤੀ ਜਾਂਦੀ ਹੈ ਉਹਨਾਂ ਦੀ। ਉਸ ਵਾਰ ਖਾਣਾ ਪੀਣਾ, ਸਨੈਕਸ ਵਗੈਰਾ, ਤਿੰਨ ਟਾਈਮ ਦੀ ਰੋਟੀ ਹੈ ਅਤੇ ਇੱਕ ਟਾਈਮ ਦੇ ਸਨੈਕਸ ਵਗੈਰਾ ਵੀ ਆਉਂਦੇ ਆ, ਉਹ ਬਿਲਕੁਲ ਸਰਕਾਰ ਵੱਲੋਂ ਫ੍ਰੀ ਹੈ। ਅੰਦਰ ਉਹਨਾਂ ਲਈ ਕਾਉਂਸਲਿੰਗ ਸੈਸ਼ਨ ਚੱਲਦੇ ਆ, ਯੋਗਾ ਸੈਸ਼ਨ ਚੱਲਦੇ ਆ, ਜਿੰਮ ਦਾ ਸਮਾਨ ਹੈ, ਕਿਤਾਬਾਂ ਹੈ, ਐਂਟਰਟੇਨਮੈਂਟ ਲਈ ਟੀ ਵੀ ਵਗੈਰਾ, ਲੂਡੋ, ਕੈਰਮ ਬੋਰਡ, ਸਾਰਾ ਅੰਦਰ ਉਹਨਾਂ ਦਾ ਅਰੇਂਜਮੈਂਟ ਹੈਗਾ ਕਿ ਮਤਲਬ ਕਿ ਉਹਨਾਂ ਨੂੰ ਨਾਲ ਫਿਜ਼ੀਕਲ ਐਕਸਰਸਾਈਜ਼ ਵੀ ਕਰਾਈ ਦੀ ਹੈ, ਯੋਗਾ ਵਗੈਰਾ ਵੀ ਕਰਾਈਦਾ ਅਤੇ ਕਾਉਂਸਲਿੰਗ ਸੈਸ਼ਨ ਕਿ ਉਹਨਾਂ ਦਾ ਆਪਾਂ ਮੋਟੀਵੇਸ਼ਨ, ਮਨੋਬਲ ਵਧਾ ਸਕੀਏ, ਉਹ ਵੀ ਨਾਲ ਨਾਲ ਟਾਈਮ ਟੂ ਟਾਈਮ ਚੱਲਦਾ।